ਚੋਰਾਂ ਦੇ ਹੌਸਲੇ ਅੱਜ ਕੱਲ੍ਹ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਚੋਰ ਬਿਨਾਂ ਡਰੇ ਬੇਧੜਕ ਹੋ ਕੇ ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਚੋਰੀ ਭਾਵੇਂ ਵੱਡੀ ਹੋਵੇ, ਛੋਟੀ ਹੋਵੇ, ਤਾਂ ਚੋਰ ਘਰ ਨੂੰ ਪੂਰੇ ਨੂੰ ਸਾਫ਼ ਕਰ ਰਹੇ ਨੇ। ਭਾਵੇਂ ਪੁਲਿਸ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਮਾੜੇ ਅਨਸਰਾਂ ਨੂੰ, ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਪਰ ਕਿਤੇ ਨਾ ਕਿਤੇ ਅਜੇ ਵੀ ਚੋਰ ਚੋਰੀ ਅੱਖ ਦੇ ਨਾਲ ਚੋਰੀਆਂ ਕਰ ਰਹੇ ਨੇ। ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੋਹਾਲੀ ਜ਼ਿਲ੍ਹੇ ਦੇ ਖਰੜ ਸਨੀ ਇਨਕਲੇਵ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਮੈਂਬਰ ਜ਼ਰੂਰੀ ਕੰਮ ਲਈ ਘਰ ਨੂੰ ਬੰਦ ਕਰਕੇ ਕਿਤੇ ਗਏ ਹੋਏ ਸੀ, ਪਿੱਛੇ ਤੋਂ ਚੋਰਾਂ ਨੇ ਪੂਰੇ ਘਰ ਨੂੰ ਹੀ ਸਾਫ਼ ਕਰ ਲਿਆ। ਦੱਸਿਆ ਜਾ ਰਿਹਾ ਘਰ ਦੇ ਵਿੱਚ ਕਾਫੀ ਮਹਿੰਗੇ ਗਹਿਣੇ ਤੇ ਨਾਲ ਦੀ ਨਾਲ ਨਕਦੀ ਪਈ ਸੀ, ਉਸ ਨੂੰ ਵੀ ਚੋਰ ਚੋਰੀ ਕਰਕੇ ਲੈ ਗਏ। ਤਾਂ ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਵਿੱਚ ਜੋ ਮੁੱਖ ਮੈਂਬਰ ਆਪਣੇ ਬਿਜ਼ਨਸ ਲਈ ਬਾਹਰ ਗਏ ਹੋਏ ਸੀ, ਤਾਂ ਪਿੱਛੇ ਤੋਂ ਧਰਮ ਪਤਨੀ ਘਰ ਨੂੰ ਬੰਦ ਕਰਕੇ ਆਪਣੇ ਮਾਇਕੇ ਦੇ ਵਿੱਚ ਗਈ ਸੀ, ਤਾਂ ਉਸ ਤੋਂ ਬਾਅਦ ਚੋਰਾਂ ਨੇ ਬੰਦ ਪਏ ਘਰ ਨੂੰ ਨਿਸ਼ਾਨਾ ਬਣਾਇਆ। ਦੱਸਿਆ ਜਾ ਰਿਹਾ ਕਿ ਮਾਇਕੇ ਦੇ ਵਿੱਚ ਕਈ ਔਰਤ ਨੂੰ ਜਦੋਂ ਨਜ਼ਦੀਕ ਦੇ ਲੋਕਾਂ ਦੇ ਘਰਾਂ ਤੋਂ ਫੋਨ ਆਏ ਕਿ ਤੁਹਾਡੇ ਘਰ ਦੇ ਦਰਵਾਜ਼ੇ ਖੁੱਲ੍ਹੇ ਪਏ ਨੇ, ਤਾਲੇ ਟੁੱਟੇ ਹੋਏ ਨੇ, ਤਾਂ ਉਸ ਤੋਂ ਬਾਅਦ ਜਦੋਂ ਉਹ ਔਰਤ ਆਪਣੇ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਦੇਖਦੀ ਹੈ ਪਿੱਛੇ ਤੋਂ ਸਮਾਨ ਖਿਲਰਿਆ ਪਿਆ, ਤਾਲੇ ਟੁੱਟੇ ਪਏ ਨੇ। ਤਾਂ ਜੋ ਉਸ ਔਰਤ ਦੇ ਗਹਿਣੇ ਸੀ, ਹੋਰ ਜ਼ਰੂਰੀ ਸਮਾਨ ਸੀ, ਉਹ ਵੀ ਘਰ ਦੇ ਵਿੱਚ ਚੋਰੀ ਹੋ ਗਿਆ। ਤਾਂ 15,000 ਰੁਪਈਆ ਨਗਦੀ ਦੱਸਿਆ ਜਾ ਰਿਹਾ ਚੋਰੀ ਹੋਈ ਹੈ। ਤਾਂ ਇਸ ਨੂੰ ਲੈ ਕੇ ਹੋਰ ਵੀ ਤੁਹਾਨੂੰ ਦੱਸ ਦਿੰਦੇ ਕਿ ਸਮਾਨ ਚੋਰੀ ਹੋਇਆ ਹੈ। ਦੋ ਚੈਨਾਂ ਸੋਨੇ ਦੀਆਂ ਕਰੀਬ 3 ਤੋਲੇ ਦੀਆਂ ਜਿਹੜੇ ਚੋਰੀ ਕਰਕੇ ਚੋਰ ਲੈ ਗਏ ਨੇ, ਗੋਲਡ ਮੈਡਲ ਸੋਨਾ 2 ਤੋਲੇ ਤੇ ਪੰਜ ਜੋੜੀਆਂ ਟੌਪਸ ਜਿਹੜੀਆਂ ਸੋਨੇ ਦੀ 2 ਤੋਲੇ, ਉਹ ਵੀ ਚੋਰ ਚੋਰੀ ਕਰਕੇ ਲੈ ਗਏ ਨੇ। ਇੱਕ ਰਿੰਗ ਸੋਨਾ ਲੇਡੀਜ਼ ਦੀ ਜਿਹੜੀ, ਉਹ ਵੀ ਲੈ ਗਏ ਨੇ ਤੇ ਚਾਂਦੀ ਦੀਆਂ ਝਾਂਜਰਾਂ ਤਿੰਨ ਜੋੜੇ ਚੋਰ ਉਹ ਵੀ ਕਰਕੇ ਲੈ ਗਏ ਚੋਰੀ, ਤੇ ਨਾਲ ਦੀ ਨਾਲ ਚਾਂਦੀ ਦੇ ਕੰਗਣ ਚਾਰ, ਚਾਂਦੀ ਦੀਆਂ ਚੈਨਾਂ ਦੋ, ਨਗਦੀ 15,000 ਰੁਪਏ ਜਿਹੜੇ ਚੋਰ ਇਸ ਘਰ ਦੇ ਵਿੱਚੋਂ ਚੋਰੀ ਕਰਕੇ ਲੈ ਗਏ ਨੇ। ਪੁਲਿਸ ਨੂੰ ਲੈ ਕੇ ਇਸ ਦੀ ਇਤਲਾਹ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਨੂੰ ਦੱਸਿਆ ਜਾ ਰਿਹਾ ਕਿ ਨਜ਼ਦੀਕ ਦੇ ਵਿੱਚ ਸਮਾਜ ਸੇਵੀ ਕਮਲਜੀਤ ਸਿੰਘ ਢਿੱਲੋਂ ਦੇ ਮਦਦ ਦੇ ਨਾਲ ਅਸੀਂ ਸਦਰ ਥਾਣਾ ਦੇ ਵਿੱਚ ਪਹੁੰਚੇ, ਜਿੱਥੇ ਕਿ ਪੁਲਿਸ ਵਾਲਿਆਂ ਨੂੰ ਪੂਰੀ ਇਸ ਦੇ ਬਾਰੇ ਡਿਟੇਲ ਦਿੱਤੀ। ਪੁਲਿਸ ਵਾਲਿਆਂ ਨੂੰ ਦੱਸਿਆ ਕਿ ਇਸ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਚੋਰੀ ਹੋਈ ਹੈ। ਤਾਂ ਮੌਕੇ ਤੇ ਪੁਲਿਸ ਪਹੁੰਚ ਕੇ ਪੂਰਾ ਘਰ ਦਾ ਮੁਆਇਨਾ ਕੀਤਾ। ਉਸ ਦੇ ਵਿੱਚ ਤਫਤੀਸ਼ ਦੇ ਵਿੱਚ ਪੁਲਿਸ ਜੁਟ ਗਈ ਹੈ। ਨਜ਼ਦੀਕ ਦੇ ਲੋਕਾਂ ਤੋਂ ਪਤਾ ਕੀਤਾ ਜਾ ਰਿਹਾ, ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਪਿੱਛੇ ਤੋਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਚੋਰੀ ਹੋਈ ਹੈ, ਸਾਨੂੰ ਚੋਰ ਬਰਬਾਦ ਕਰਕੇ ਚਲੇ ਗਏ ਨੇ, ਪੂਰੇ ਘਰ ਨੂੰ ਸਾਫ਼ ਕਰਕੇ ਚਲੇ ਗਏ ਨੇ।
मैं अंकिता धीमान, house number 2076, Chirag home 2, Sunny enclave, sector 123 की रेजिडेंट हूँ। सैटरडे 6 अप्रैल शाम 4:30 बजे मैं अपना घर लॉक करके अपने मम्मी के घर गई। अगले सुबह करीब 7:30 बजे पड़ोसियों की कॉल आई कि घर के सारे दरवाजे खुले हुए हैं। जब मैं घर पहुंची तो देखा सारे ताले टूटे हुए थे और घर का सारा सामान, ज्वेलरी गायब थी। चोर सारी ज्वेलरी, कैश और घर का सामान ले गए थे। फिर प्रधान कमल जी की हेल्प से हमने सदर थाना में एफआईआर करवाई।
मेरी पुलिस डिपार्टमेंट से रिक्वेस्ट है कि वह एफआईआर पे जल्दी जल्दी एक्शन करें और हमारा सामान ढूंढने में हमारी मदद।
ਤਾਂ ਦੇਖਦੇ ਕਿ ਹੁਣ ਜਿਸ ਤਰੀਕੇ ਨਾਲ ਪੁਲਿਸ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਚੋਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਪਰ ਕਿਤੇ ਨਾ ਕਿਤੇ ਅਜੇ ਵੀ ਚੋਰੀਆਂ ਲਗਾਤਾਰ ਜਾਰੀ ਨੇ। ਤਾਂ ਦੇਖਦੇ ਹਾਂ ਕਦੋਂ ਹੁਣ ਉਹਨਾਂ ਚੋਰਾਂ ਨੂੰ ਪੁਲਿਸ ਫੜਦੀ ਹੈ, ਤੁਹਾਨੂੰ ਵਾਲਾ ਸਮਾਂ ਦੱਸੇਗਾ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਦਿਓ। ਧੰਨਵਾਦ।